ਨਹੀਂ ਦੀਂਦੇ ਵੀ ਆਪਾਂ ਕਿਹੜੇ ਚ ਧਨੀਆ ਪਾਇਆ, ਜੀਰਾ ਪਾਇਆ, ਕੁਝ ਵੀ ਨਹੀਂ ਦੇ, ਮਿਰਚਾਂ ਕੀ ਚ ਪਾਈਆਂ, ਆਪਾਂ ਨੂੰ ਨਹੀਂ ਦੀਂਦੀਆਂ, ਤਾਂ ਬਈ ਉਹਦੇ ਵਾਸਤੇ। ਹਾਂਜੀ ਹਾਂਜੀ,
ਬਹੁਤ ਵਧੀਆ ਗਿਫਟ ਆਰਟੀਕਲ ਵੀ ਬਹੁਤ ਵਧੀਆ ਚੀਜ਼ ਹੈ ਜੀ ਇਹ। ਇਹਦੀ ਐਮ ਆਰ ਪੀ ਵੀ ਉੱਨੀ ਸੌ ਪਚਾਨਵੇਂ, ਨੈਟ ਸਾਢੇ ਸੱਤ ਸੌ ਰੁਪਏ ਪਏਗਾ।
ਠੀਕ ਹੈ ਜੀ, ਠੀਕ ਹੈ ਜੀ। ਸਾਢੇ ਸੱਤ ਸੌ ਦਾ ਬਾਈ ਜੀ ਆਹ ਪਾ ਰਿਹਾ ਬਾਈ ਨੇ, ਬਹੁਤ ਘੈਂਟ ਘੈਂਟ ਚੀਜ਼ਾਂ ਦਿਖਾਈ ਜਾਂਦਾ ਬਾਈ ਜੀ ਮੇਰੀਆਂ ਭੈਣਾਂ ਵਾਸਤੇ, ਮੇਰੀਆਂ ਬੀਬੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਜਾਦੂ ਲਵਾਲ ਉੱਤੇ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਾਈ ਬਾਈ ਜੀ ਕੋਲੇ ਸਪੈਸ਼ਲ ਚੀਜ਼ਾਂ ਦੇਖਣ ਆਏ ਹੋਏ ਆ। ਤੇ ਬਾਈ ਜੀ ਦੀ ਦੁਕਾਨ ਦਾ ਨਾਮ ਸ਼੍ਰੀ ਬਾਲਾ ਜੀ ਕਰੋਕਰੀ ਸਟੋਰ ਹੈ ਬਾਈ ਜੀ। ਤੇ ਬਾਈ ਕੋਲੇ ਘੱਟ ਰੇਟ ਤੇ ਹੋਲਸੇਲ ਦਾ ਬਾਈ ਜੀ ਦਾ ਕੰਮ ਹੈ। ਤੇ ਆਜੋ ਤੁਹਾਨੂੰ ਹੁਣ ਬਾਈ ਨਾਲ ਮਿਲ ਕੇ ਘੈਂਟ ਘੈਂਟ ਚੀਜ਼ਾਂ ਦਿਖਾਉਣੇ ਆਪਣੀਆਂ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ, ਮੇਰੀਆਂ ਮਾਤਾ ਜੀ ਵਾਸਤੇ ਵੀਡੀਓ ਸਪੈਸ਼ਲ ਆਏ, ਉਹਨਾਂ ਵਾਸਤੇ ਕਰੋਕਰੀ ਦਾ ਸਮਾਨ ਪੂਰਾ ਇੱਥੋਂ ਜਿਹੜਾ ਹੁੰਦਾ ਵੀ ਆਪਣੇ ਘਰ ਦੀ ਰਸੋਈ ਦਾ ਸਮਾਨ ਪੂਰਾ ਇੱਥੋਂ ਮਿਲਦਾ। ਚਲੋ ਆਪਾਂ ਬਾਈ ਮਿਲ ਕੇ ਤੁਹਾਨੂੰ ਦਿਖਾਉਣੇ, ਆਜੋ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਕੀ ਹਾਲ ਆ ਭਰਾ ਜੀ? ਹੋਰ ਜੀ?
ਬਸ ਵਧੀਆ ਬਾਈ ਜੀ। ਅਸੀਂ ਸੁਣਿਆ ਕਿ ਆਪਣਾ ਇੱਥੇ ਹੋਲਸੇਲ ਦਾ ਕੰਮ ਆ ਤੇ ਨਾਲੇ ਤੁਸੀਂ ਵਧੀਆ ਵਧੀਆ ਕੁਆਲਿਟੀਆਂ ਦਿਖਾਉਣੇ ਹੋ।
ਹਾਂਜੀ ਹਾਂਜੀ ਆਪਣਾ ਹਾਂਜੀ ਆਪਣਾ ਪੂਰਾ ਹੋਲਸੇਲ ਦਾ ਕੰਮ ਹੈ, ਨਾਲ ਰਿਟੇਲ ਦਾ, ਦੋਨੋਂ ਆਪਣੇ ਕੰਮ ਹੈ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਆਪਣੇ ਕੋਲੇ ਕਰੋਕਰੀ ਦੀ ਹਰ ਪ੍ਰਕਾਰ ਦੀ ਨਵੀਂ ਤੋਂ ਨਵੀਂ ਵੈਰਾਈਟੀ ਜੀ ਮਿਲੇਗੀ।
ਕਰੋਕਰੀ ਹਰ ਹਰ ਪ੍ਰਕਾਰ ਦੀ ਹੈ ਬਾਈ। ਚਲੋ ਆਪਾਂ ਨੂੰ ਫਿਰ ਵਧੀਆ ਵਧੀਆ ਚੀਜ਼ਾਂ ਦਿਖਾਓ ਪਹਿਲਾਂ
ਵਧੀਆ ਚੀਜ਼ਾਂ ਤੁਸੀਂ ਆਹ ਦੇਖੋ ਜੀ, ਆਪਣੇ ਕੋਲੇ ਆਈਸਕ੍ਰੀਮ ਸੈੱਟ ਆਇਆ ਜੀ, ਬਹੁਤ ਸੋਹਣਾ ਸ਼ਾਨਦਾਰ ਗਿਫਟ। ਦੀਵਾਲੀ ਤੇ ਸਭ ਤੋਂ ਵੱਧ ਇਸ ਵਾਰ ਇਹ ਸਭ ਤੋਂ ਵੱਧ ਵਿਕ ਰਿਹਾ ਹੈਗਾ।
ਦੀਵਾਲੀ ਦੇ ਉੱਤੇ।
ਪੰਜ ਸੌ ਪੰਤਾਲੀ ਐਮ ਆਰ ਪੀ ਹੈ ਜੀ, ਆਪਾਂ ਨੂੰ ਨੈਟ ਦੋ ਸੌ ਦਾ ਪਏਗਾ, ਨੈਟ ਦੋ ਸੌ ਦਾ।
ਨੈਟ ਦੋ ਸੌ ਦਾ। ਠੀਕ ਹੈ ਬਾਈ ਜੀ,
ਤੇ ਸ਼ਾਨਦਾਰ ਗਿਫਟ, ਪੂਰਾ ਕੰਪਨੀ ਬ੍ਰਾਂਡਡ ਮਾਲ ਹੈ, ਸੰਜੀਵ ਕਪੂਰ ਕੰਪਨੀ ਦਾ।
ਠੀਕ ਹੈ ਬਾਈ।
ਇਸ ਤਰ੍ਹਾਂ ਦੀ ਨਾਲ ਆਪਾਂ ਨੂੰ ਵੁਡਨ ਦੇ ਕਨਿਸਟਰ ਸੈੱਟ ਮਿਲ ਜਾਣਗੇ, ਪ੍ਰੋਪਰ ਵੁਡਨ ਦਾ, ਵੁਡਨ ਸਟੈਂਡ। ਆਹ ਦੇਖੋ ਜੀ,
ਇਹ ਵੁਡਨ ਸਟੈਂਡ ਵੀ ਨਾਲ ਹੀ ਮਿਲਦੇ ਆ ਜੀ ਬਾਈ।
ਵੁਡਨ ਸਟੈਂਡ ਵੀ ਨਾਲ ਹੈ ਜੀ।
ਦੇਖ ਸਕਦੇ ਜਿਹੜਾ ਆਪਾਂ ਮੰਨ ਕੇ ਆਪਾਂ ਮਸਾਲੇ ਪਾਉਣੇ, ਆਪਾਂ ਨੂੰ ਨਹੀਂ ਦੀਂਦੇ ਹਨਾ ਰਸੋਈ ਦੇ ਵਿੱਚ।
ਆਹ ਦੇਖੋ ਜੀ, ਪੂਰੀ ਸ਼ਾਨਦਾਰ ਚੀਜ਼ ਹੈ ਜੀ।
ਕਹਿਣ ਦਾ ਮਤਲਬ ਕਿ ਆਪਾਂ ਨੂੰ ਬਾਈ ਕੋਈ ਮਸਾਲੇ ਨਹੀਂ ਦੀਂਦੇ ਵੀ ਆਪਾਂ ਕਿਹੜੇ ਚ ਧਨੀਆ ਪਾਇਆ, ਜੀਰਾ ਪਾਇਆ, ਕੁਝ ਵੀ ਨਹੀਂ ਦੇ, ਮਿਰਚਾਂ ਕੀ ਚ ਪਾਈਆਂ, ਆਪਾਂ ਨੂੰ ਨਹੀਂ ਦੀਂਦੀਆਂ, ਤਾਂ ਬਈ ਉਹਦੇ ਵਾਸਤੇ ਮੈਂ ਕਹਿਣਾ ਆਪਣੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ ਵਾਸਤੇ ਕਹਿਣਾ ਵੀ ਆਹ ਚੀਜ਼ ਬਹੁਤ ਘੈਂਟ ਆ, ਸਾਨੂੰ ਦੂਰੋਂ ਲਾਏ ਸੋਹਣਾ ਲੱਗਦਾ ਪਿਆ ਤੇ ਆਪਾਂ ਨੇੜੇ ਦਿਖਾ ਵੀ ਸਕਦੇ ਆ, ਸਮਝ ਰਹਿੰਦੀ ਹੈ, ਦੂਰੋਂ ਦੇਖ ਸਕਦੇ ਆ ਬਾਈ ਜੀ ਆਪਾਂ ਵੀ ਇਹਦੇ ਵਿੱਚ ਜੀਰਾ ਪਿਆ, ਸੌਂਫ ਪਈ ਹੈ।
ਨਾਲੇ ਚੀਜ਼ ਸਾਰੀ ਸਮਝ ਰਹਿੰਦੀ ਹੈ ਜੀ, ਸਾਰਾ ਇਕੱਠਾ ਨਾਲ। ਹਾਂਜੀ ਹਾਂਜੀ, ਜਮਾਂ ਟਰਾਂਸਪੇਰੈਂਟ ਹੈ।
ਠੀਕ ਹੈ, ਟਰਾਂਸਪੇਰੈਂਟ ਹੈ
ਤੇ ਅੱਜ ਕੱਲ੍ਹ ਪਲਾਸਟਿਕ ਉਹ ਹੀ ਬੰਦ ਕਰ ਰੱਖੇ ਲੋਕਾਂ ਨੇ ਬਿਮਾਰੀ ਕਰਕੇ, ਕੰਚ ਸਭ ਤੋਂ ਵਧੀਆ ਹੈਗਾ।
ਬਾਈ ਜੀ। ਆਹ ਦੇਖ ਸਕਦੇ ਹੋ ਵੁਡਨ ਹੈ, ਠੀਕ ਹੈ, ਵੁਡਨ ਦਾ ਬਾਈ ਜੀ ਕੋਈ ਨਿਸ਼ਾਨ ਨਹੀਂ ਪਿਆ। ਆਹ ਕੀ ਚੀਜ਼ ਹੈ ਬਾਈ?
ਆਹ ਆਪਣੇ ਸ਼ੂ ਰੈਕ ਹੈ ਫੋਲਡੇਬਲ, ਇਹ ਤੁਸੀਂ ਕਿਵੇਂ ਮਰਜ਼ੀ ਇਹਨੂੰ ਫੋਲਡ ਕਰ ਲਓ, ਕਿਤੇ ਮਰਜ਼ੀ ਨਾਲ ਲੈ ਜਾਓ, ਕਮਰੇ 'ਚ ਪਿਆ ਕਮਰੇ ਦੀ ਸ਼ਾਨ ਵਧਾ ਦਿੰਦਾ ਜੀ ਇਹ।
ਅੱਛਾ ਅੱਛਾ, ਫੋਲਡੇਬਲ ਹੈ। ਠੀਕ ਹੈ, ਠੀਕ ਹੈ ਬਾਈ ਜੀ,
ਮਤਲਬ ਪੂਰਾ ਬਾਰਾਂ ਸੌ ਐਮ ਆਰ ਪੀ ਹੈ ਜੀ, ਆਪਾਂ ਨੂੰ ਨੈਟ ਪੰਜ ਸੌ ਰੁਪਏ ਦਾ ਪਏਗਾ ਜੀ।
ਪੰਜ ਸੌ ਰੁਪਏ ਦਾ।
ਹਾਂਜੀ, ਪੂਰਾ ਫੋਲਡੇਬਲ ਹੈ, ਕਿਵੇਂ ਮਰਜ਼ੀ ਇਹਨੂੰ ਫੋਲਡ ਕਰ ਲਓ, ਇੰਡੀਅਨ ਕੁਆਲਿਟੀ ਹੈ ਜੀ।
ਠੀਕ ਹੈ ਬਾਈ, ਆਹ ਦੇਖ ਸਕਦੇ ਹੋ ਬਾਈ, ਇੰਡੀਅਨ ਕੁਆਲਿਟੀ ਹੈ।
ਅੱਜ ਕੱਲ੍ਹ ਬਾਜ਼ਾਰ 'ਚ ਨਾ ਚਾਈਨੀਜ਼ ਆ ਰਿਹਾ ਹੈਗਾ।
ਤੇ ਹੋਰ ਬਾਈ ਜੀ ਆਪਣੇ ਕੋਲ ਆਂਡਾ ਆਂਡਾ ਜਿਹਾ ਕੀ ਹੈ ਬਾਈ ਯਾਰ ਇਹ?
ਆਹ ਦੇਖੋ ਜੀ, ਇਹ ਬਹੁਤ ਅੱਜ ਕੱਲ੍ਹ ਨਵੀਂ ਲੇਟੈਸਟ ਚੀਜ਼ ਆਈ ਹੈ ਬਿਲਕੁਲ ਹੀ।
ਬਾਈ ਆਪਾਂ ਨਾ ਹੁਣ ਨਵੀਂ ਚੀਜ਼ ਕੱਢਣ ਲੱਗੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਦਿਖਾਉਣ ਤੋਂ ਪਹਿਲਾਂ ਇਹ ਬਾਈ ਜੀ ਡਾਇਨਾਸੌਰ ਦਾ ਆਂਡਾ ਕਹਿੰਦੇ ਇਹਨੂੰ, ਠੀਕ ਹੈ ਜੀ, ਦੇਖ ਸਕਦੇ ਹੋ ਸੋਨੇ ਦਾ ਆਂਡਾ ਬਾਈ ਜੀ। ਮੈਨੂੰ ਡਰ ਲੱਗਦਾ ਮੇਰਾ ਬਾਈ ਕੇ ਚੋਰੀ ਨਾ ਕਰਕੇ ਲੈ ਜੇ। ਠੀਕ ਹੈ ਬਾਈ ਜੀ, ਦੁਕਾਨ ਦੇ ਉੱਤੇ ਵੱਡਾ ਕੰਮ ਹੈ। ਤੇ ਬਾਈ ਜੀ ਹੁਣ ਇਹ ਖੋਲ ਕੇ ਦਿਖਾਉਣਾ ਵੀ ਇਹ ਚੀਜ਼ ਕੀ ਹੈ। ਠੀਕ ਹੈ,
ਇਹ ਇੱਕ ਬਹੁਤ ਹੀ ਨਵੇਂ ਸਟਾਈਲ ਦੇ ਚਮਚੇ ਦਾ ਸਟੈਂਡ ਹੈ ਜੀ।
ਇਹ ਆ ਲਓ ਬਾਈ ਜੀ,
ਸਾਰੇ ਗੋਲਡਨ ਸਪੂਨ ਹੀ, ਘਰ 'ਚ ਚਾਰ ਚੰਦ ਲਾ ਦੂਗਾ ਜੀ ਜਿੱਥੇ ਪਿਆ ਹੋਇਆ ਜਗ੍ਹਾ ਤੇ।
ਲਓ ਬਾਈ ਬਾਈ ਆਹ ਚੀਜ਼ ਦੇਖੋ ਬਾਈ ਜੀ, ਆਹ ਬਹੁਤ ਘੈਂਟ ਚੀਜ਼ ਹੈ ਬਾਈ ਜੀ।
ਆਹ ਦੇਖੋ ਜੀ, ਪੂਰੀ ਟੌਪ ਦੀ ਕੁਆਲਿਟੀ ਹੈ।
ਬਾਈ ਇਹ ਲੈਂਦਾ ਤਾਂ ਨਹੀਂ?
ਨਹੀਂ ਨਹੀਂ, ਗਾਰੰਟੀ ਹੈ ਉਸ ਚੀਜ਼ ਦੀ ਆਪਣੇ ਫੁੱਲ ਹੀ।
ਗੋਲਡ ਗਾਰੰਟੀ।
ਇਹ ਅੱਜ ਤੋਂ ਐਂ ਪਤਾ ਨੀ ਕਿੰਨੇ ਪੀਸ ਵਿਕ ਗਈ ਆਪਣੇ ਹੁਣ ਤੱਕ ਹੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਬਾਈ ਡਾਇਨਾਸੌਰ ਦਾ ਆਂਡਾ ਲਾ ਲਓ, ਇੱਕ ਸਿਉਣੇ ਦਾ ਆਂਡਾ ਲਾ ਲਓ, ਹਨਾ ਬਾਈ ਜੀ। ਜਦੋਂ ਅਸੀਂ ਉਹਨਾਂ ਚਮਚੇ ਨਾਲ ਖਾਵਾਂਗੇ ਨਾ, ਮੈਨੂੰ ਤਾਂ ਫੀਲਿੰਗ ਉਹਦੇ ਵਾਲੀ ਆਉਣੀ ਹੈ, ਮੈਂ ਸਿਉਣੇ ਚਮਚੇ ਨਾਲ ਜੰਮੇ ਹੋਏ ਵਾਲੀ ਗੱਲ ਹੋ ਜਾਂਦੀ ਹੈ ਬਾਈ ਜੀ। ਠੀਕ ਹੈ।
ਇੱਕ ਆਪਣੇ ਕੋਲ ਇਹ ਬੈਗ ਅਵੇਲੇਬਲ ਹੁੰਦੇ ਸਾਰੇ। ਅੱਜ ਕੱਲ੍ਹ ਸਟੋਰੇਜ ਬੈਗ ਚੱਲੇਗੇ, ਘਰਾਂ 'ਚ ਸਟੋਰੇਜ ਦੀ ਦਿੱਕਤ ਆਉਂਦੀ ਹੈਗੀ।
ਸਟੋਰੇਜ ਬੈਗ। ਠੀਕ ਹੈ ਬਾਈ।
ਇਹਨਾਂ ਦੇ ਕੱਪੜੇ ਕਿਸ ਤਰ੍ਹਾਂ ਕਿਵੇਂ ਮਰਜ਼ੀ ਸਾਂਭ ਕੇ ਰੱਖੋ ਜੀ, ਪੂਰਾ ਸੁਪੀਰੀਅਰ ਕੁਆਲਿਟੀ ਬੈਗ ਹੁੰਦੀ ਹੈ ਜੀ। ਜਿਵੇਂ ਬੱਚਿਆਂ ਦੇ ਕੱਪੜੇ ਪਾਉਣੇ ਆ, ਕੋਈ ਹੋਰ ਪਾਉਣੇ ਹੈਗੇ। ਆਹ ਚੀਜ਼ ਹੈ ਜੀ ਪੂਰੀ ਟੌਪ ਦੀ, ਅੱਗੇ ਨਾਲੇ ਅੱਗੇ ਸਾਰੀ ਚੀਜ਼ ਦਾ ਪਤਾ ਲੱਗਦਾ ਹੈਗਾ।
ਠੀਕ ਹੈ ਬਾਈ ਜੀ। ਮਤਲਬ ਕਹਿਣ ਦਾ ਮਤਲਬ ਆ ਗਿਆ ਵੀ ਸਾਡੇ ਸਾਡੇ ਭਰਾਵਾਂ ਵਾਸਤੇ ਵੀ ਚੀਜ਼ ਆ ਗਈ, ਜਿਹਨੂੰ ਕੋਈ ਰਮਾਲ ਨਹੀਂ ਤੇ ਆਉਂਦੀ, ਆਪਦਾ ਬਲੈਣਾ ਨਹੀਂ ਤੇ ਆਉਂਦੀਆਂ ਹਨਾ, ਜਾਂ ਕੁਝ ਨਹੀਂ ਤੇ ਆਉਂਦਾ, ਬਾਈ ਜੀ ਆਪਣੇ ਆਪਣੇ ਵਾਸਤੇ ਵੀ ਹੈਗਾ ਬਣਿਆ ਇਹਦੇ ਕੋਲੇ।
ਪੂਰੀ ਕੰਮ ਆਉਣ ਵਾਲੀ ਇਹ ਚੀਜ਼ਾਂ ਜੀ, ਪੂਰੇ ਕੰਮ ਵਾਲੀਆਂ ਚੀਜ਼ਾਂ ਜੀ ਇਹ।
ਇਹ ਜ਼ਰੂਰੀ ਨਹੀਂ ਹੈਗਾ ਵੀ ਲੇਡੀਜ਼ ਵਾਸਤੇ ਲੈ ਕੇ ਜਾਣਾ।
ਆਹ ਆਹ ਦੇਖੋ ਇੱਕ ਇਹ ਨਾਇਸਾ ਦਾ ਰਾਉਂਡ ਟੇਬਲ ਹੈ, ਬ੍ਰਾਂਡਡ ਕੰਪਨੀ ਦਾ।
ਇਹ ਕੀ ਚੀਜ਼ ਹੈ ਬਾਈ? ਠੀਕ ਹੈ ਬਾਈ ਜੀ।
ਫੋਲਡੇਬਲ ਹੈ, ਇਹਨੂੰ ਉਤਾਰ ਕੇ ਤੁਸੀਂ ਕਿਤੇ ਮਰਜ਼ੀ ਨਾਲ ਲੈ ਕੇ ਜਾ ਸਕਦੇ ਹੋ, ਆਪਣੇ ਕਾਰ 'ਚ ਲੈ ਕੇ ਜਾਣਾ, ਕਿਤੇ ਹੋਰ ਲੈ ਕੇ ਜਾਣਾ ਬੈੱਡ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕਿ ਆਹ ਦੇਖੋ ਤੁਸੀਂ, ਇਹ ਵੁਡਨ ਟਰੇ ਹੈ ਜੀ ਪੂਰੀ, ਨਾ ਤਾਂ ਇਹਦਾ ਡਿੱਗਣ ਦਾ ਵਧੀਆ ਸੇਫ ਹੈ ਕੰਟੇਨਰ ਪੂਰਾ, ਮਤਲਬ ਸਾਰੀ ਸੇਫਟੀ ਨਾਲ ਹੈਗੀ, ਨਾਲੇ ਰੋਟੇਟ ਹੁੰਦੀ ਹੈ ਸਾਰੀ, ਕਿਵੇਂ ਮਰਜ਼ੀ ਘੁਮਾ ਲਓ ਇਹਨੂੰ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗਾ।
ਠੀਕ ਹੈ ਬਾਈ ਜੀ। ਵੁਡਨ ਦੀ। ਹਾਂਜੀ, ਸੇਫਟੀ ਪੂਰੀ ਨਾਲ ਹੈ, ਰੋਟੇਟ ਹੁੰਦੀ ਹੈ, ਮਤਲਬ ਕਿ ਕਮਾ ਲਓ ਬਾਈ ਜੀ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਘੈਂਟ ਜੈਨੂਅਲ ਚੀਜ਼ ਲੱਗੀ ਮੈਨੂੰ ਬਾਈ ਕੋਲੇ।
ਕੰਚ ਦੇ ਕੰਟੇਨਰ ਹੈ ਜੀ।
ਇਹ ਘੁੰਮਦੀ ਹੈ ਬਾਈ, ਆ ਦੇਖ ਸਕਦੇ ਹੋ। ਲੈ ਬੱਚਾ ਖੇਡ ਨਹੀਂ ਰੋਂਦਾ ਤਾਂ ਬੱਚਾ ਵੀ ਇਹਦੇ ਨਾਲ ਖੇਡ ਖੇਡ ਸਕਦਾ। ਇਹ ਕੀ ਚੀਜ਼ ਜੀ?
ਇੱਕ ਆਹ ਦੇਖੋ ਜੀ, ਇਹ ਨੈਪਕਿਨ ਸਟੈਂਡ ਹੈ ਜੀ। ਅੱਜ ਕੱਲ੍ਹ ਜਿਵੇਂ ਨੈਪਕਿਨ ਰੱਖਣੇ ਆ ਉੱਪਰ, ਪੁਰਾਣੇ ਟਾਈਮ ਦੇ ਖਤਮ ਹੋ ਗਏ ਸਾਰੇ, ਨਵੇਂ ਰਿਵਾਜ ਦੇ ਅੱਜ ਕੱਲ੍ਹ ਜਿਵੇਂ ਚੱਲਦੇ ਆ ਸਾਰੇ।
ਨੈਪਕਿਨ ਸਟੈਂਡ। ਠੀਕ ਹੈ ਜੀ। ਨਮ ਨਵੇਂ ਰਿਵਾਜ ਤੇ। ਠੀਕ ਹੈ ਬਾਈ ਜੀ।
ਹਾਂਜੀ,
ਆਹ ਦੇਖ ਸਕਦੇ ਹੋ, ਨੈਪਕਿਨ ਸਟੈਂਡ ਆ ਗਿਆ ਆਹ ਬਾਈ ਜੀ।
ਹੁਣ ਯੂਨੀਕਰਨ ਕਲਰ ਕਿੱਟ ਹੈ ਇਹ, ਡਬਲ ਲੇਅਰ ਹੈ ਜੀ।
ਓ
ਤੁਸੀਂ ਕੈਮਰਾ ਇੱਧਰ ਕਰਕੇ ਦਿਖਾਓ ਜੀ, ਜਵਾਕਾਂ ਦੀ ਇੰਨੀ ਮਨਪਸੰਦੀਦਾ ਚੀਜ਼ ਤੇ ਡਬਲ ਲੇਅਰ ਹੀ ਪੂਰਾ ਆਏ ਗਿਫਟ ਆਈਟਮ ਹੈ ਜੀ, ਤੇ ਬਹੁਤ ਵਧੀਆ ਚੀਜ਼ ਹੈ ਜੀ।
ਓਏ ਹੋਏ ਹੋਏ ਓਏ ਹੋਏ ਓਏ ਹੋਏ ਹੋਏ
ਬਾਜ਼ਾਰ 'ਚ ਤੁਹਾਨੂੰ ਹਜ਼ਾਰ ਪਲੱਸ ਮਿਲੇਗੀ, ਆਪਣਾ ਰੇਟ ਹੀ ਸਾਢੇ ਸੱਤ ਸੌ ਰੁਪਿਆ, ਸਾਢੇ ਸੱਤ ਸੌ ਦੇ ਵਿੱਚ,
ਬਾਈ ਜੀ, ਪਲੱਸ ਜੀ ਸਾਢੇ ਸੱਤ ਸੌ ਦੇ ਵਿੱਚ ਬਾਈ, ਬਾਈ ਸਾਢੇ ਸੱਤ ਸੌ ਦੇ ਵਿੱਚ ਬਾਈ ਦੇ ਰਿਹਾ, ਤੁਸੀਂ ਦੇਖ ਸਕਦੇ ਹੋ। ਮੈਨੂੰ ਤਾਂ ਐਂ ਲੱਗਿਆ ਟੈਚੀ ਦੀ ਇਹਦੀ ਕਲਰ ਦੇਖ ਕੇ ਨੂੰ ਬੋਲੀਗਾ ਮੈਂ ਟੈਚੀ ਦਿਖਾਉਣਾ ਕਿੱਦਾਂ ਦਾ। ਮੈਨੂੰ ਟੈਚੀ ਦੇਖ ਕੇ ਐਂ ਲੱਗਿਆ ਕਿ ਬੱਚਿਆਂ ਵਾਸਤੇ ਚੀਜ਼ਾਂ ਨਿਕਲੀਆਂ ਨੇ। ਤੁਸੀਂ ਦੇਖ ਸਕਦੇ ਹੋ ਬਾਈ ਜੀ।
ਉਹ ਵੀ ਬਹੁਤ ਸ਼ਾਨਦਾਰ ਜੀ, ਸਾਰਾ ਪ੍ਰੀਮੀਅਮ ਕੁਆਲਿਟੀ ਦੇ ਕਲਰ ਹੈ ਇਸ 'ਚ।
ਆਹ ਦੇਖੋ ਜੀ, ਆਹ ਦੇਖੋ, ਇੱਕ ਵਾਰੀ ਬਾਈ ਮਾੜਾ ਧਿਆਨ ਨਾਲ ਦਿਖਾ ਦੇ ਵੀ ਕੀ ਚੀਜ਼ ਹੈ ਇਹ।
ਇਹ ਚਾਹ ਦੇਖੋ ਜੀ, ਇਹ ਸਿਰਫ ਸਾਢੇ ਸੱਤ ਸੌ ਹੀ।
ਕਿੰਨੇ ਦੇ ਰਹੇ ਬਾਈ ਜੀ? ਸਾਢੇ ਸੱਤ ਸੌ ਚ ਬਾਈ ਦੇ ਰਿਹਾ ਇਕੱਲਾ।
ਆਨਲਾਈਨ ਰੇਟ ਵੀ ਤੁਹਾਨੂੰ ਸਾਢੇ ਬਾਰਾਂ ਸੌ ਦੇ ਆਸ-ਪਾਸ ਮਿਲੇਗਾ ਜੀ।
ਸਾਢੇ ਬਾਰਾਂ ਸੌ ਦੇ ਵਿੱਚ ਕਹਿੰਦਾ ਆਨਲਾਈਨ ਬਾਈ ਮੈਨੂੰ ਪੂਰੀ ਮਾਨਸਾ ਚ ਬਾਈ ਤੁਹਾਨੂੰ ਇਹ ਚੀਜ਼ ਮਿਲਣੀ ਨਹੀਂ ਹੈਗੀ ਇੰਨੇ ਘੱਟ ਰੇਟ ਦੇ ਉੱਤੇ। ਤੇ ਬਾਈ ਬਾਈ ਜਿਹੜੀ ਡਿਲੀਵਰੀ ਹੈ ਨਾ, ਉਹ ਆਨਲਾਈਨ ਡਿਲੀਵਰੀ ਵੀ ਕਰਦੇ ਆ,
ਆਪਣੀ ਸਾਰੇ ਕਿਤੇ ਡਿਲੀਵਰੀ ਹੈ ਜੀ, ਤੁਸੀਂ ਕਿਤੇ ਵੀ ਘਰ ਬੈਠੇ ਮੰਗਵਾਓ ਸਮਾਨ ਆਪਣੇ ਤੋਂ, ਡਿਲੀਵਰੀ ਚਾਰਜ ਤੁਹਾਡੇ ਐਕਸਟਰਾ ਰਹਿਣਗੇ।
ਘਰ ਬੈਠੇ ਮੰਗਵਾ ਸਕਦੇ ਹੋ।
ਆਹ ਦੇਖੋ ਜੀ, ਕੰਚ ਦਾ ਸਾਰਾ ਬੋਲ ਟਿਫਨ ਹੈ ਜੀ ਪੂਰਾ, ਨਾਲ ਬੋਟਲ ਹੈ ਕੰਚ ਦੀ, ਤਿੰਨ ਪੀਸ ਕੰਟੇਨਰ ਟਿਫਨ ਹੈ ਜੀ, ਸੰਜੀਵ ਕਪੂਰ ਕੰਪਨੀ ਦਾ ਹੈਗਾ।
ਹਾਂਜੀ ਬਾਈ ਜੀ, ਪੂਰਾ ਕੰਚ ਦਾ ਜੀ। ਠੀਕ ਹੈ ਜੀ।
ਇਹਦੀ ਤੁਸੀਂ ਐਮ ਆਰ ਪੀ ਦੇਖੋਗੇ, ਐਮ ਆਰ ਪੀ ਉੱਨੀ ਸੌ ਪਚਾਨਵੇਂ ਹੈ ਜੀ।
ਉੱਨੀ ਸੌ ਪਚਾਨਵੇਂ ਜੀ,
ਹਾਂਜੀ, ਆਪਾਂ ਨੂੰ ਸਿਰਫ ਇਹ ਸਾਢੇ ਸੱਤ ਸੌ ਰੁਪਏ ਦਾ ਪਏਗਾ ਜੀ, ਸਾਢੇ ਸੱਤ ਸੌ ਰੁਪਏ ਦਾ।
ਸਾਢੇ ਸੱਤ ਸੌ ਰੁਪਏ ਦਾ ਬਾਈ। ਤੁਸੀਂ ਐਮ ਆਰ ਪੀ ਦੇਖ ਸਕਦੇ ਹੋ ਬਾਈ ਦੀ, ਕਿਹੜੇ ਪਾਸੇ ਰਹਿ ਗਈ ਭਾਈ?
ਇੱਧਰ ਹੈ ਜੀ।
ਇਧਰਲੇ ਪਾਸੇ ਨਾ।
ਹਾਂਜੀ,
ਆਹ ਦੇਖ ਸਕਦੇ ਹੋ, ਨੌ ਸੌ ਪਚਾਨਵੇਂ ਰੁਪਏ ਦੀ ਐਮ ਆਰ ਪੀ ਹੈ, ਠੀਕ ਹੈ।
ਫਰੈਸ਼ ਮਾਲ ਹੈ ਕੋਈ, ਦੋ ਹਜ਼ਾਰ ਚੌਵੀ ਦਾ ਫਰੈਸ਼ ਮਾਲ ਹੈ ਜੀ,
ਦੋ ਹਜ਼ਾਰ ਚੌਵੀ ਦਾ ਲਿਖਿਆ ਹੋਇਆ, ਜੁਲਾਈ ਦੋ ਹਜ਼ਾਰ ਚੌਵੀ ਦਾ ਬਣਿਆ ਹੋਇਆ ਬਾਈ ਜੀ।
ਸਾਰਾ ਫਰੈਸ਼ ਮਾਲ ਆਪਣੇ ਕੋਲ ਹੀ ਸਾਰਾ
ਫਰੈਸ਼ ਮਾਲ ਆ ਬਾਈ ਜੀ। ਕਿੰਨੇ ਚ ਦੇ ਰਹੇ ਹੋ ਬਾਈ ਜੀ ਇਹ?
ਸਾਢੇ ਸੱਤ ਸੌ ਹੀ ਸਿਰਫ।
ਸਾਢੇ ਸੱਤ ਸੌ ਦੇ ਵਿੱਚ ਸਿਰਫ ਦੇ ਰਹੇ ਬਾਈ ਜੀ, ਹੋਲਸੇਲ ਦਾ ਕਰਕੇ। ਬਾਈ ਜੀ ਜਲਦੀ ਆ ਜਾਓ, ਬਾਈ ਕੋਲੇ ਕਿਤੇ ਚੀਜ਼ਾਂ ਨਾ ਖਤਮ ਹੋ ਜਾਣ।
ਬਾਕੀ ਜਿਹੜਾ ਆਪਣੇ ਤੋਂ ਬਲਕ ਚੀਜ਼ਾਂ 'ਚ ਆਰਡਰ ਲਊਗਾ ਉਹਨਾਂ ਨੂੰ ਹੋਰ ਵੀ ਲੈਸ ਹੋਊਗਾ ਜੀ, ਜਿਹੜਾ ਆਪਣੇ ਤੋਂ ਕੁਆਂਟੀਟੀ ਨਾਲ ਮਾਲ ਚੱਕੂਗਾ ਹੋਰ ਵੀ ਲੈਸ ਹੋਊਗਾ।
ਠੀਕ ਹੈ ਬਾਈ ਜੀ, ਇਹ
ਇਹ ਸਾਰਾ ਮਾਈਕ੍ਰੋਵੇਵ ਸੈੱਟ ਹੈ ਜੀ, ਪੰਜ ਪੀਸਾਂ ਦਾ।
ਮਾਈਕ੍ਰੋਵੇਵ, ਠੀਕ ਹੈ ਜੀ।
ਮਾਈਕ੍ਰੋਵੇਵ 'ਚ ਕੰਟੇਨਰ ਆਪਣੇ ਘਰ ਨਾਰਮਲ ਯੂਜ਼ ਹੁੰਦੇ ਹੈਗੇ ਅੱਜ ਕੱਲ੍ਹ।
ਕੋਈ ਵੀ ਕੰਟੇਨਰ, ਹਾਂਜੀ ਹਾਂਜੀ ਹਾਂਜੀ,
ਬਹੁਤ ਵਧੀਆ ਗਿਫਟ ਆਰਟੀਕਲ ਵੀ ਬਹੁਤ ਵਧੀਆ ਚੀਜ਼ ਹੈ ਜੀ ਇਹ। ਇਹਦੀ ਐਮ ਆਰ ਪੀ ਵੀ ਉੱਨੀ ਸੌ ਪਚਾਨਵੇਂ, ਨੈਟ ਸਾਢੇ ਸੱਤ ਸੌ ਰੁਪਏ ਪਏਗਾ।
ਠੀਕ ਹੈ ਜੀ, ਠੀਕ ਹੈ ਜੀ। ਸਾਢੇ ਸੱਤ ਸੌ ਦਾ ਬਾਈ ਜੀ ਆਹ ਪਾ ਰਿਹਾ ਬਾਈ ਨੇ, ਬਹੁਤ ਘੈਂਟ ਘੈਂਟ ਚੀਜ਼ਾਂ ਦਿਖਾਈ ਜਾਂਦਾ ਬਾਈ ਜੀ। ਮੇਰੀਆਂ ਭੈਣਾਂ ਵਾਸਤੇ, ਮੇਰੀਆਂ ਬੀਬੀਆਂ ਵਾਸਤੇ ਜਰੂਰ ਆਇਓ ਬਾਈ ਜੀ। ਬਾਈ ਦੀ ਦੁਕਾਨ ਤੇ ਇੱਕ ਵਾਰੀ ਬਾਈ ਜੀ ਸਾਡੀ ਵੀਡੀਓ ਦੇਖ ਕੇ ਆ ਜਾਓ, ਤੁਹਾਨੂੰ ਇਦੋਂ ਵੀ ਲੈਸ ਹੋਰ ਕਰਾ ਦਾਂਗੇ ਬਾਈ ਜੀ। ਜੇ ਬਾਈ ਜੀ ਕੋਈ ਚੀਜ਼ ਸੱਤ ਸੌ ਦੀ ਦਿੰਦਾ ਤਾਂ ਉਹਦੇ ਪਿੱਛੇ ਦਸ ਪਰਸੈਂਟ,
ਆਹ ਬੱਚਿਆਂ ਦੀ ਟੈਂਪਰੇਚਰ ਬੋਟਲ ਹੈ ਜੀ, ਬਾਜ਼ਾਰ 'ਚ ਇਹਦੇ ਰੇਟ ਢਾਈ ਸੌ ਪਲੱਸ ਹੈ, ਆਪਣਾ ਨੈਟ ਰੇਟ ਡੇਢ ਸੌ ਰੁਪਏ ਜੀ ਇਸ ਦਾ, ਡੇਢ ਸੌ ਰੁਪਿਆ।
ਡੇਢ ਸੌ ਰੁਪਏ ਸਿਰਫ।
ਟੈਂਪਰੇਚਰ ਬੋਟਲ ਉੱਪਰ ਟੈਂਪਰੇਚਰ ਸ਼ੋ ਕਰੇਗਾ।
ਠੀਕ ਹੈ, ਟੈਂਪਰੇਚਰ ਕਿੰਨੇ ਦਾ ਕਿੰਨੇ ਦਾ ਉਸ ਕਿੰਨੇ ਦਾ ਚੱਲ ਰਿਹਾ?
ਹਾਂਜੀ, ਕਿੰਨੇ ਦਾ ਕਿੰਨੇ ਦਾ ਨਾ
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨਹੀਂ, ਠੀਕ ਹੈ ਜੀ,
ਟੈਂਪਰੇਚਰ ਸ਼ੋ ਕਰੇਗਾ ਇਸ ਦਾ। ਤੇ ਆਹ ਹੈਗੀ ਇਨਵੇਟਰ ਦੀ ਗਰਮ ਠੰਡੇ ਵਾਲੀ ਬੋਟਲ, ਇਹਨਾਂ ਦੀ ਐਮ ਆਰ ਪੀ ਹੈਗੀ ਸਤਾਰਾਂ ਸੌ ਪਚਾਨਵੇਂ, ਆਪਾਂ ਨੂੰ ਨੈਟ ਛੇ ਸੌ ਰੁਪਏ ਦੀ ਪਏਗੀ ਪ੍ਰੋਪਰ ਚੋ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਆਪਣੇ ਬੋਤਲਾਂ ਢੱਕਣ ਮਿਲ ਜੂ ਇਹਦੇ ਵਿੱਚ?
ਹਾਂਜੀ ਹਾਂਜੀ, ਢੱਕਣ ਮਿਲ ਜਾਣਗੇ, ਚੌਵੀ ਘੰਟੇ ਆਪਣਾ ਗਰਮ ਠੰਡੇ ਦੀ ਗਾਰੰਟੀ ਹੈ ਇਸ ਦੀ।
ਢੱਕਣ ਮਿਲ ਜਾਣਗੇ, ਠੀਕ ਹੈ ਜੀ।
ਹਾਂਜੀ,
ਹੋਰ ਦਿਖਾਓ ਬਾਈ ਜੀ ਵਧੀਆ ਬੱਚਿਆਂ ਵਾਸਤੇ, ਛੋਟੇ ਬੱਚਿਆਂ ਵਾਸਤੇ ਆਪਣੇ ਕੋਲ ਕੀ ਚੀਜ਼ ਹੈ?
ਛੋਟੇ ਬੱਚੇ ਵਾਸਤੇ ਆਪਣੇ ਕੋਲ ਇੱਕ ਗੇਮ ਹੈ ਜੀ।
ਗੇਮਾਂ, ਹਾਂ, ਮਤਲਬ ਛੋਟੇ ਬੱਚੇ ਕੋਈ ਹੈ, ਕੋਈ ਤਿੰਨ ਤਿੰਨ ਮਹੀਨਿਆਂ ਦਾ, ਚਾਰ ਮਹੀਨਿਆਂ ਦਾ, ਹਨਾ ਜੀ?
ਨਹੀਂ, ਇਸ ਤਰ੍ਹਾਂ ਦੀ ਗੇ- ਇਸ ਤਰ੍ਹਾਂ ਦੀ ਗੇਮ ਹੈ ਜੀ, ਜਿਵੇਂ ਆਪਣੀ ਇਹ ਪੰਜਾਹ ਪਰਸੈਂਟ ਆਫ 'ਚ ਕੱਢੀਆਂ ਹੋਈਆਂ ਸਾਰੀਆਂ ਗੇਮਾਂ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਗੇਮਾਂ ਹੋ ਗਈਆਂ, ਆਹ ਸਾਰੀਆਂ ਏਕਤਾ ਬ੍ਰਾਂਡ ਕੰਪਨੀ ਦੀਆਂ ਹੈਗੀਆਂ, ਸਾਰੀ ਆਪਣੇ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ ਜੀ ਇਹ।
ਪੰਜਾਹ ਪਰਸੈਂਟ ਡਿਸਕਾਊਂਟ ਤੇ ਦੇ ਰਹੇ ਹੋ ਬਾਈ,
ਐਮ ਆਰ ਪੀ ਤੁਸੀਂ ਦੇਖ ਕੇ ਸਿੱਧਾ ਪੰਜਾਹ ਪਰਸੈਂਟ ਡਿਸਕਾਊਂਟ ਕਰਕੇ ਲੈ ਜਾਓ ਜੀ।
ਠੀਕ ਹੈ ਜੀ।
ਚਾਰ ਸੌ ਪਚਾਸੀ ਐਮ ਆਰ ਪੀ, ਦੋ ਸੌ ਚਾਲੀ ਰੁਪਏ, ਸਾਰੇ ਪੰਜਾਹ ਪਰਸੈਂਟ ਲੈਸ ਤੇ ਹੈ।
ਦੋ ਸੌ ਚਾਲੀ,
ਗੇਮਾਂ ਮਿਲ ਜਾਣਗੀਆਂ ਜੀ, ਚਾਹ ਵਾਲੇ ਕੱਪ ਸਾਰੇ ਨਵੇਂ ਡਿਜ਼ਾਈਨ ਦੇ। ਇੱਕ ਆਹ ਚੀਜ਼ ਹੈ ਜੀ, ਦੇਖੋ ਟੁੱਥਪਿਕ, ਇਹ ਟ੍ਰੇਨ ਨਵੀਂ ਡਿਜ਼ਾਈਨ ਚ ਹੈ ਸਾਰੀ।
ਠੀਕ ਹੈ ਜੀ। ਇੱਥੋਂ ਆਇਆ ਆਉਂਦਾ ਨਿਕਲ ਕੇ ਬਾਈ ਇਹ, ਠੀਕ ਹੈ। ਟ੍ਰੇਨ ਦੇ ਇੰਜਨ ਚੋਂ ਚੀਜ਼ ਨਿਕਲ ਕੇ ਆਉਂਦੀ ਹੈ।
ਆਹ ਬੱਚਿਆਂ ਦੇ ਲੰਚ ਬਾਕਸ ਹੈ ਸਾਰੇ ਨਵੇਂ ਨਵੇਂ ਡਿਜ਼ਾਈਨਾਂ ਦੇ, ਤਿੰਨ ਪਾਰਟੀਸ਼ਨ, ਦੋ ਪਾਰਟੀਸ਼ਨ ਸਾਰੇ ਮਿਲ ਜਾਣਗੇ A to Z ਆਪਾਂ ਨੂੰ ਜੀ।
ਠੀਕ ਹੈ ਜੀ,
ਬਾਕੀ ਇੱਕ ਆਪਣੀ ਹੋਰ ਸਕੀਮ ਹੈ ਜੀ, ਜੂਸ ਗਲਾਸ ਹੈਗੇ।
ਠੀਕ ਹੈ, ਦਿਖਾਓ ਜੂਸ ਗਲਾਸ ਦਿਖਾਓ ਬਾਈ ਜੀ।
ਆਹ ਜੂਸ ਗਲਾਸ ਹੈ ਜੀ ਆਪਣੇ ਕੋਲ, ਇੱਕ ਦਾ ਮਾਡਲ ਮਿਲ ਜਾਏਗਾ ਜੀ, ਇਹ 'ਚ ਦਸ ਤੋਂ ਬਾਰਾਂ ਮਾਡਲ ਮਿਲ ਜਾਣਗੇ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ।
ਐਮ ਆਰ ਪੀ ਇਹਨਾਂ ਦੀ
ਯਾਰ ਨਾ ਆਹ ਚੀਜ਼ ਬਈ ਉਹ ਆ ਗਈ ਨਾ, ਮਤਲਬ ਕਿ ਪੀਣ ਵਗੈਰਾ ਨੂੰ ਨਾ ਬੱਚਿਆਂ ਦੇ ਵੁਡਨ ਦਾ ਸਿਪਰ ਹੈ।
ਇਹ ਹਾਂਜੀ ਵੁਡਨ ਦਾ ਸਿਪਰ ਹੈ ਜੀ, ਅੱਜ ਕੱਲ ਇਹਦਾ ਰਿਵਾਜ ਬਹੁਤ ਚੱਲਿਆ ਹੋਇਆ ਹੈਗਾ।
ਕੀ ਰੇਟ ਕੀ ਹੈ ਬਾਈ ਜੀ ਇਹਦਾ?
ਰੇਟ ਇਹਦਾ ਡੇਢ ਸੌ ਤੇ ਦੋ ਸੌ ਦੇ ਅਪਰੋਕਸ ਹੈ ਜੀ,
ਦੋ ਸੌ ਡੇਢ ਸੌ ਦੇ ਅਪਰੋਕਸ ਹੈ।
ਅਪਰੋਕਸ ਹੈ ਜੀ। ਮ- ਆਪਾਂ ਡੇਢ ਸੌ ਰੁਪਏ ਨੈਟ ਲਗਾ ਦਾਂਗੇ ਇਹ
ਨੈਟ ਬਾਈ ਡੇਢ ਸੌ ਦਾ ਲਗਾ ਰਿਹਾ। ਬਟ ਇੱਕ ਤੁਹਾਨੂੰ ਜਿਹੜੀ ਗੱਲ ਦੱਸਣਾ ਚਾਹੁੰਦਾ, ਇਹ ਚੱਕਣ ਦਾ ਕਾਰਨ ਇਹ ਹੈ ਬਾਈ ਜੀ, ਜਿਹੜਾ ਦੋ ਹਜ਼ਾਰ ਦੋ ਹਜ਼ਾਰ ਤੋਂ ਪਲੱਸ ਹੀ ਹੈ ਨਾ, ਦੋ ਹਜ਼ਾਰ ਤੋਂ ਪਲੱਸ ਜਿਹੜਾ ਸ਼ਾਪਿੰਗ ਬਾਈ ਕੋਲੇ ਆ ਕੇ ਕਰੂ, ਉਹਨੂੰ ਬਾਈ ਜੀ ਆਹ ਚੀਜ਼ ਫ੍ਰੀ ਹੈ।
ਦੀ ਪਲੱਸ। ਹਾਂਜੀ, ਦੋ ਹਜ਼ਾਰ ਤੋਂ ਪਲੱਸ ਆ।
ਇਹਦਾ ਰੇਟ ਤੁਹਾਨੂੰ ਐ ਪੁੱਛੇ ਵੀ ਦਸ ਰੁਪਏ ਦੀ ਚੀਜ਼ ਨਹੀਂ ਹੈਗੀ। ਜੇ ਤੁਸੀਂ ਸਮਝੋਗੇ ਕਿ ਵੀ ਦਸ ਰੁਪਏ ਦੀ ਚੀਜ਼ ਦੇ ਕੇ ਸਾਨੂੰ ਪੂਰੀ ਸਟਾਈਲਿਸ਼ ਚੀਜ਼ ਹੈ, ਦਸ ਰੁਪਏ ਦੀ ਚੀਜ਼ ਨਹੀਂ ਹੈਗੀ।
ਇਧਰੋਂ ਦਿਖਾਓ ਜੀ, ਪੂਰੀ ਸਟਾਈਲਿਸ਼ ਚੀਜ਼ ਹੈ ਜੀ।
ਤੁਸੀਂ ਕਹੋਗੇ ਦਸ ਰੁਪਏ ਦਾ ਸਾਨੂੰ ਗਿਫਟ ਦੇ ਰਿਹਾ, ਮਹਿੰਗਾ ਗਿਫਟ ਹੈ ਜੀ, ਠੀਕ ਹੈ।
ਤੇ ਹੋਰ ਬਾਈ ਜੀ ਆਪਣੇ ਕੋਲੇ ਚੀਜ਼ਾਂ ਜਿਵੇਂ ਮਿਕਸੀ, ਆਹ ਕਿਹੜੀ ਮਿਕਸੀ ਪਈ ਹੈ ਬਾਈ?
ਇਹ ਸਿੱਧਾ ਹੀ ਉੱਤੇ ਚੱਲਦੀ ਹੈ ਇਲੈਕਟ੍ਰੋਨਿਕ ਹੀ।
ਸਿੱਧਾ ਇਲੈਕਟ੍ਰੋਨਿਕ ਮਿਕਸੀ ਹੈ।
ਅੱਜ ਕੱਲ ਬਹੁਤ ਸੁੱਖ ਸਹੂਲਤ ਹੈ ਜੀ ਇਹਦਾ,
ਆ ਦੇਖੋ, ਸਿੱਧਾ ਕੋਈ ਉੱਤੇ ਕਿ ਜੜਨ ਦੀ ਲੋੜ ਨਹੀਂ, ਸਿੱਧੀ ਹੈ ਬਸ, ਸਿੱਧਾ ਢੱਕਣ ਲਾਓ, ਬਟਨ ਨੱਪੋ ਤੇ ਆਪਣਾ ਜੋ ਮਿਕਸਰ ਕਰਨਾ ਛੋਟਾ ਬਹੁਤ।
ਚੱਲਣ 'ਚ ਵੀ ਪੂਰੀ ਕਾਮਯਾਬ ਹੈ ਜੀ। ਇਹ ਜਗ੍ਹਾ ਪ੍ਰੀਮੀਅਮ ਕੁਆਲਿਟੀ ਹੈਗੀ।
ਬਾਈ ਕੋਈ ਹੋਰ ਦਿਖਾਓ, ਜਿਵੇਂ ਆਪਣਾ ਚਮਚੇ ਪਾਉਣ ਵਾਲੀ ਚੀਜ਼ਾਂ ਹੋ ਗਈਆਂ ਜਾਂ ਆਪਣੇ ਕੋਈ ਹੋਰ ਚੀਜ਼ਾਂ ਐਦਾਂ ਦੀ ਦਿਖਾਓ।
ਚਮਚੇ ਪਾਉਣ ਵਾਲੀ ਚੀਜ਼ਾਂ ਤੁਸੀਂ ਆਹ ਦੇਖੋ ਜੀ, ਸਭ ਤੋਂ ਨਵੀਂ ਚੀਜ਼ ਆਹ ਲੱਕੜ ਦੀਆਂ ਆਈਆਂ ਆਪਣੇ ਕੋਲੇ। ਇੱਕ ਆਹ ਆਈ ਹੈ ਜੀ, ਪੂਰੇ ਲੱਕੜ ਦੀ ਲਾਈਫ ਟਾਈਮ ਗਾਰੰਟੀ ਹੈ, ਜੇ ਖਰਾਬ ਹੋ ਗਿਆ ਵਾਪਸੀ ਹੈ ਜੀ।
ਠੀਕ ਹੈ ਬਾਈ ਜੀ, ਲਾਈਫ ਟਾਈਮ ਗਾਰੰਟੀ। ਬਾਈ ਜੀ ਸਾਡੀਆਂ ਨਾ ਸਾਡੀਆਂ ਲੇਡੀਜ਼ ਜਾਂ ਮੇਰੀਆਂ ਭੈਣਾਂ ਕੀ ਕਰਦੀਆਂ ਨੇ, ਮੰਨ ਕੇ ਚਮਚੇ ਦਾ ਸਟੈਂਡ ਪਿਆ ਹੁੰਦਾ ਨਾ, ਉਹ ਐ ਮਾਰਦੀਆਂ ਐ ਆ ਲੈ, ਜਮਾਂ ਹੀ ਟੁੱਟਦੀਆਂ।
ਲਾਈਫ ਟਾਈਮ ਗਾਰੰਟੀ ਹੈ ਜੀ ਇਹਨਾਂ ਦੀ। ਨਾ ਇਹਨਾਂ ਕੁਛ ਅਨਬ੍ਰੇਕੇਬਲ ਹੈ ਬਿਲਕੁਲ ਹੀ, ਜਮਾ ਪਿਓਰ ਵੁੱਡ ਹੈ ਜੀ, ਜਮਾ ਪਿਓਰ ਵੁੱਡ।
ਭਾਈ ਦੇਖ ਸਕਦੇ, ਦੇਖ ਕੇ ਦਿਖਾਤਾ ਤੁਹਾਨੂੰ, ਮਤਲਬ ਕਿ ਪਾਣੀ ਪੀ ਲੇ, ਕੁਝ ਵੀ ਹੋ ਜਾਏ, ਆ ਲਓ, ਠੀਕ ਹੈ, ਟੁੱਟਦਾ ਨਹੀਂ ਹੈਗਾ ਬਾਈ ਸਮਾਨ, ਠੀਕ ਹੈ।
ਕਿੰਨਾ ਮਰਜ਼ੀ ਪਾਣੀ ਪੀ ਚੱਲੇ ਇਹਨਾਂ ਤੇ, ਟੁੱਟਦਾ ਨਹੀਂ ਗਈ, ਅਨਬ੍ਰੇਕੇਬਲ ਹੈ ਬਿਲਕੁਲ। ਆਹ ਵੁਡਨ ਦੀਆਂ ਟਰੇਆਂ ਜੀ, ਜਿਵੇਂ ਅੱਜ ਕੱਲ੍ਹ ਵੁਡਨ ਦੀਆਂ ਟਰੇਆਂ ਚੱਲੀਆਂ ਹੈਗੀਆਂ।
ਆਹ ਦੇਖ ਸਕਦੇ ਹੋ। ਹਾਂਜੀ, ਇਹ ਟਰੇ ਇੱਕ ਟਾਈਮ ਪੀਸ, ਮੈਂ ਤਾਂ ਆਖਿਆ ਕਿਤੇ ਟਾਈਮ ਪੀਸ ਹੈ।
ਟਰੇ ਹੈ ਜੀ, ਵੁਡਨ ਦੀ ਟਰੇ ਹੈ, ਪ੍ਰਿੰਟਡ ਹੈ, ਸਾਰੀ ਲੈਮੀਨੇਟਡ ਹੈ ਜੀ। ਇਹ ਤਾਂ
ਬਾਈ ਜੀ ਬੱਚਿਆਂ ਵਾਸਤੇ, ਮੰਨ ਕੇ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਕੇਲਾ ਨਹੀਂ ਖਵਾਇਆ ਜਾ ਸਕਦਾ ਸਿੱਧਾ ਨਾ, ਤਿੰਨ ਮਹੀਨਿਆਂ ਦੇ ਆ, ਕੋਈ ਚਾਰ ਮਹੀਨੇ, ਪੰਜ ਮਹੀਨੇ, ਛੇ ਸੱਤ ਮਹੀਨਿਆਂ ਤੱਕ ਬੱਚਾ ਖਾਂਦਾ ਨਹੀਂ ਨਾ ਕੇਲਾ, ਇਹਦੇ ਵਿੱਚ ਪਾ ਕੇ ਤੁਸੀਂ ਕੇਲਾ ਬਾਈ ਬੱਚੇ ਨੂੰ ਖਵਾ ਸਕਦੇ ਹੋ।
ਆ ਰੱਖਿਓ ਮੈਂ।
ਉਹ ਬਾਈ ਕੋਲੇ ਹੈਗਾ, ਠੀਕ ਆ। ਬਾਈ ਕੋਲੇ ਚੀਜ਼ਾਂ ਦੇਖ ਸਕਦੇ ਹੋ ਬਾਈ ਤੁਸੀਂ, ਇੱਕ ਵਾਰੀ ਨਿਗਾਹ ਮਰਵਾ ਦੇ ਬਾਈ ਵੀ ਕੀ ਕੀ ਚੀਜ਼ਾਂ ਨੇ ਬਾਈ ਕੋਲੇ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਵਧੀਆ ਚੀਜ਼ਾਂ ਪਈਆਂ ਨੇ। ਕਮਰੇ ਦੀ ਡੈਕੋਰੇਸ਼ਨ ਵਾਸਤੇ ਬਾਈ ਕੋਲੇ ਚੀਜ਼ ਪਈ ਹੈ। ਤੇ ਲੈਂਪ ਹੈ ਜੀ, ਠੀਕ ਹੈ, ਸੈੱਲ ਪਾ ਕੇ ਸਿੱਧਾ ਚੱਲਦਾ ਸਾਰਾ ਕੁਝ।
ਇਹ ਲੈਂਪ ਹੈ ਜੀ, ਸਿੱਧਾ ਸੈੱਲ ਪਾ ਕੇ ਚੱਲਦਾ ਜੀ।
ਬੱਚਿਆਂ ਦੀਆਂ ਘੈਂਟ ਤੋਂ ਘੈਂਟ ਜੈਨੂਅਲ ਚੀਜ਼ਾਂ ਨੇ ਬਾਈ ਜੀ। ਬਾਈ ਜੀ ਡਿਲੀਵਰੀ ਵੀ ਕਰਦੇ ਆ।
ਆਹ ਦੇਖੋ ਜੀ, ਮਾਰਬਲ ਦਾ ਸੋਪ ਡਿਸਪੈਂਸਰ ਪੂਰਾ ਵਧੀਆ ਹਾਈ ਹਾਈਲੈਕਸ ਬ੍ਰਾਂਡ ਦਾ ਹੈਗਾ। ਤੁਹਾਨੂੰ ਦੇਸੀ ਚੀਜ਼ ਕੋਈ ਵੀ ਨਹੀਂ ਮਿਲੇਗੀ, ਸਾਰੀ ਬ੍ਰਾਂਡਡ ਚੀਜ਼ ਮਿਲੇਗੀ।
ਠੀਕ ਹੈ ਬਾਈ ਜੀ।
ਆਹ ਬੋਟਲ ਆ ਗਈਆਂ ਸਾਰੀਆਂ ਸੈਲੋ ਦੀਆਂ, ਕੀ ਮਿਲਟਨ ਦੀਆਂ, ਸਾਰੀਆਂ ਤੁਹਾਨੂੰ ਬੋਟਲਾਂ ਮਿਲਣਗੀਆਂ ਗਰਮ ਠੰਡੇ ਪਾਣੀ ਵਾਲੀਆਂ। ਇਹਨਾਂ ਤੁਹਾਨੂੰ ਰੰਗ ਵੀ ਮਿਲ ਜਾਣਗੇ।
ਬਾਈ ਕੱਪ ਦਿਖਾਇਓ ਘੁੰਮਣ ਵਾਲਾ ਕਿਹੜਾ ਕਹਿ ਰਹੇ ਤੁਸੀਂ?
ਆਹ ਗਲਾਸ ਹੈ ਜੀ, ਰੋਟੇਟਿੰਗ ਗਲਾਸ, ਜੂਸ ਗਲਾਸ ਹੈ ਜੀ, ਬਹੁਤ ਸ਼ਾਨਦਾਰ ਚੀਜ਼ ਹੈਗੀ।
ਗਲਾਸ। ਠੀਕ ਹੈ ਜੀ,
ਇਹਨਾਂ ਇੱਕ ਘੁੰਮਦਾ ਬੰਦਾ ਪੂਰਾ, ਕਿਸ ਤਰ੍ਹਾਂ ਇਹਨੂੰ ਰੋਟੇਟ ਕਰੋ, ਨਾਲੇ ਇਹਦੀ ਲੁੱਕ ਹੀ ਪੂਰੀ ਇੰਪੋਰਟਡ ਲੁੱਕ ਹੈਗੀ।
ਠੀਕ ਹੈ ਜੀ, ਬਿਲਕੁਲ ਹੈ ਵੀ ਬਹੁਤ ਜ਼ਿਆਦਾ ਨਾ।
ਰੇਟ ਹੈਵੀ ਵੀ ਬਹੁਤ ਜ਼ਿਆਦਾ ਹੀ, ਪਰ ਰੇਟ ਵੀ ਤੁਹਾਨੂੰ ਬਹੁਤ ਵਾਜਿਬ ਮਿਲੇਗਾ ਇਸ ਦੀ।
ਹਾਂਜੀ ਹਾਂਜੀ।
ਬਾਕੀ ਆਪਣੇ ਕੋਲੇ ਬੈੱਡ ਸਰਵਰ, ਆਰਗੇਨਾਈਜ਼ਰ, ਸਾਰੀ ਏ ਟੂ ਜ਼ੈਡ ਚੀਜ਼ ਮਿਲੇਗੀ।
ਤੇ ਬਾਈ ਜੀ ਸਾਨੂੰ ਇੱਕ ਵਾਰ ਐਂ ਦੱਸ ਦਿਓ, ਦੁਕਾਨ ਦਾ ਨਾਂ ਦੱਸ ਦਿਓ ਆਪਾਂ ਨੂੰ, ਕਿੱਥੇ ਆਪਾਂ ਖੜੇ ਆ ਇਸ ਟਾਈਮ, ਕਿੱਥੇ ਆਪਣੀ ਦੁਕਾਨ ਆ ਤੇ ਮੋਬਾਈਲ ਨੰਬਰ ਬਾਈ ਜੀ।
ਦੁਕਾਨ ਆਪਣੀ ਸ਼੍ਰੀ ਬਾਲਾ ਜੀ ਕਰੋਕਰੀ ਸਟੋਰ, ਜਵਾਰਕਾ ਰੋਡ ਤੇ ਜੀ, ਆਪਣੇ ਨੇੜੇ ਸਾਹਮਣੇ ਸੂਤ ਦੇ ਲੱਡੂ ਦੀ ਦੁਕਾਨ ਹੈਗੀ, ਉਸ ਦੇ ਜਮਾਂ ਸਾਹਮਣੇ ਦੁਕਾਨ ਆਪਣੀ।
ਵਰਕ ਰੋਡ ਤੇ। ਠੀਕ ਹੈ ਜੀ, ਬਿਲਕੁਲ ਸਾਹਮਣੇ ਦੁਕਾਨ ਆ ਬਾਈ ਦੀ।
ਮੋਬਾਈਲ ਨੰਬਰ ਆਪਣਾ ਹੈਗਾ ਜੀ ਬਾਹਠ ਅੱਠ ਸੌ ਸੱਤ ਬਾਰਾਂ ਤਿੰਨ ਸੌ ਉਨਾਨਵੇਂ। ਆਪਣਾ ਜੇ ਕੋਈ ਘਰ ਬੈਠੇ ਆਨਲਾਈਨ ਸਮਾਨ ਮੰਗਾਉਣਾ ਚਾਹੇਗਾ, ਕਿਤੇ ਵੀ ਬੈਠਾ ਹੋਵੇ ਆਪਣੇ ਤੋਂ ਆਨਲਾਈਨ ਮੰਗਵਾ ਸਕਦਾ। ਹਾਂਜੀ, ਉਹਦਾ ਅੱਡ ਕਿਲੋਆਂ ਦੇ ਹਿਸਾਬ ਨਾਲ ਹੀ, ਕਿਲੋਆਂ ਦੇ ਹਿਸਾਬ ਨਾਲ ਐਕਸਟਰਾ ਚਾਰਜ ਹੈ ਉਸਦਾ।
ਠੀਕ ਹੈ ਬਾਈ ਜੀ, ਉਹਦਾ ਚਾਰਜ ਤਾਂ ਆਪਾਂ ਅੱਡ ਲਾਵਾਂਗੇ ਬਾਈ ਜੀ, ਉਹ ਦੱਸ ਦਿਓ। ਹਾਂਜੀ, ਕਿਲੋ ਦੇ ਹਿਸਾਬ ਨਾਲ ਬਾਈ ਜੀ ਐਕਸਟਰਾ ਚਾਰਜ ਹੈ,
ਰੇਟ ਤੁਹਾਨੂੰ ਇਹੀ ਰਹਿਣਗੇ ਜਿਹੜੇ ਤੁਹਾਨੂੰ ਵੀਡੀਓ ਤੇ ਦੱਸਿਆ, ਇਹਨਾਂ 'ਚ ਕੋਈ ਇੱਕ ਪੈਸੇ ਦਾ ਫਰਕ ਨਹੀਂ ਹੋਏਗਾ।
ਇੱਕ ਪੈਸੇ ਦਾ ਫਰਕ ਨਹੀਂ ਹੋਣਾ ਬਾਈ ਜੀ। ਜਰੂਰ ਆਇਓ, ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਤਾ ਨੂੰ ਮੈਂ ਜਰੂਰ ਕਹੂੰਗਾ।
ਬਾਕੀ ਤੁਹਾਨੂੰ ਕੋਈ ਵੀ ਕਿੰਨੀ ਵੀ ਗਿਫਟ ਆਈਟਮ ਚਾਹੀਦੀ ਹੈ, ਸਾਰੀ ਮਿਲੇਗੀ A to Z।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਜੀ, ਮੈਂ ਆਪਣੀਆਂ ਭੈਣਾਂ ਨੂੰ ਤੇ ਆਪਣੇ ਭਰਾਵਾਂ ਭਰਾਵਾਂ ਨੂੰ ਤੇ ਮੇਰੀਆਂ ਮਾਤਾ ਨੂੰ, ਸਾਰਿਆਂ ਨੂੰ ਕਹਿਣਾ ਚਾਹੁੰਦਾ ਬਾਈ ਜੀ, ਤੁਸੀਂ ਦੁਕਾਨ ਦੇਖ ਸਕਦੇ ਹੋ ਤੇ ਬਾਈ ਕੋਲੇ ਜਰੂਰ ਵਿਜ਼ਿਟ ਕਰਨ ਇੱਕ ਵਾਰ ਆਓ। ਜੋ ਸਾਡਾ ਮੰਨ ਕੇ ਵੀਡੀਓ ਦੇਖ ਕੇ ਆਊਗਾ ਤੇ ਦੋ ਹਜ਼ਾਰ ਦੀ ਸ਼ਾਪਿੰਗ ਕਰੂਗਾ, ਉਹਨੂੰ ਬਾਈ ਜੀ ਅਲੱਗ ਤੋਂ ਇੱਕ ਚੀਜ਼ ਦੇ ਰਿਹਾ, ਉਹ ਵੀ ਮਹਿੰਗੀ ਚੀਜ਼ ਹੈ ਬਾਈ ਜੀ। ਜਰੂਰ ਆਇਓ ਬਾਈ ਜੀ, ਇੱਕ ਵਾਰ ਤੁਸੀਂ ਬਾਈ ਕੋਲੇ ਜਰੂਰ ਆ ਕੇ ਦੇਖਿਓ। ਮੈਨੂੰ ਬੱਚਿਆਂ ਦੀਆਂ ਚੀਜ਼ਾਂ ਹੀ ਬਹੁਤ ਘੈਂਟ ਘੈਂਟ ਲੱਗੀਆਂ, ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਓਗੇ। ਇੱਕ ਵਾਰੀ ਜਰੂਰ ਵਿਜ਼ਿਟ ਕਰਿਓ ਬਾਈ ਜੀ।
ਬਸ ਠੀਕ ਹੈ।